ਪਿਆਰ ਨਾਲ, ਪਲੇਅਰ ਥੱਕੇ ਹੁੰਦੇ ਆ, ਪਲੀਜ਼ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਇਹ ਪਿਆਰ ਨਾਲ ਯਾਰ, ਇਹ ਵੀਰ ਏਦਾਂ ਨਾ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ। ਹਾਂਜੀ ਦੋਸਤੋ, ਇਹ ਵੀਡੀਓ ਕਲਿੱਪ dher de kabaddi cup ਦੀ ਹੈ, ਜਿੱਥੇ final match ਤੋਂ ਬਾਅਦ ਦਰਸ਼ਕਾਂ ਨੇ ਖਿਡਾਰੀਆਂ ਨੂੰ ਘੇਰ ਲਿਆ ਤੇ ਦੋਸਤੋ ਭੀੜ ਕਰਕੇ ਉਹਨਾਂ ਨੂੰ ਲੰਘਣ ਨਹੀਂ ਦਿੱਤਾ। ਹਾਂਜੀ ਦੋਸਤੋ, ਅੱਜ ਦੀ ਗੱਲ ਨਹੀਂ, ਹਰੇਕ ਮੈਚ ਉੱਤੇ ਹੁੰਦਾ ਹੈ ਕਿ ਜਦੋਂ final match ਹੁੰਦਾ ਤਾਂ ਦਰਸ਼ਕ ਭੀੜ ਕਰ ਲੈਂਦੇ ਤੇ ਦੋਸਤੋ ਖਿਡਾਰੀਆਂ ਨੂੰ ਜਾਣ ਨਹੀਂ ਦਿੰਦੇ। ਹਾਂਜੀ ਦੋਸਤੋ, ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਭੀੜ ਵਿੱਚ ਜਿੱਥੇ ਕਿ ਪਿਆਰ ਕਰਨ ਵਾਲੇ ਹੁੰਦੇ ਨੇ, ਉੱਥੇ ਹੀ ਕੁਝ ਸ਼ਰਾਰਤੀ ਅਨਸਰ ਵੀ ਹੁੰਦੇ ਨੇ ਜੋ ਕਿ ਖਿਡਾਰੀਆਂ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਹਾਂਜੀ ਦੋਸਤੋ, ਇਸ ਤੋਂ ਬਾਅਦ ਖਿਡਾਰੀ ਬੜੀ ਮੁਸ਼ਕਲ ਨਾਲ ਆਪਣੀ ਗੱਡੀਆਂ ਤੱਕ ਪਹੁੰਚੇ ਤੇ ਦੋਸਤੋ ਕਮੇਟੀ ਉਸ ਤੋਂ ਬਾਅਦ ਇਨਾਮਾਂ ਲਈ ਇਨਾਮ ਪੁਕਾਰਦੀ ਰਹੀ, ਪਰ ਦੋਸਤੋ ਖਿਡਾਰੀ ਇਨਾਮ ਲੈਣ ਲਈ ਨਹੀਂ ਆਏ, ਕਿਉਂਕਿ ਦੋਸਤੋ ਦਰਸ਼ਕਾਂ ਦੀ ਭੀੜ ਨੇ ਉਹਨਾਂ ਨੂੰ ਇੰਨਾ ਤੰਗ ਕੀਤਾ ਕਿ ਉਹ ਦੁਬਾਰੇ ਗਰਾਊਂਡ ਵਿੱਚ ਨਹੀਂ ਪਹੁੰਚੇ। ਤੇ ਦੋਸਤੋ shilu ਬਹੂ ਅਕਬਰਪੁਰ ਆਪਣਾ ਬੈਸਟਾਂ ਵਾਲਾ ਟਰੈਕਟਰ ਲੈਣ ਵੀ ਨਹੀਂ ਆਇਆ ਤੇ ਦੋਸਤੋ ਉਸਦਾ ਟਰੈਕਟਰ ਉਸਦੇ ਭਰਾ ਮਨੀਸ਼ ਬੁਲਾਰਾ ਨੂੰ ਦਿੱਤੀ ਗਈ ਚਾਬੀ ਤੇ ਦੋਸਤੋ ਮਨੀਸ਼ ਬੈਸਟਾਂ ਵਾਲਾ ਟਰੈਕਟਰ ਮਨੀਸ਼ ਬੁਲਾਰਾ ਨੂੰ ਦਿੱਤਾ ਗਿਆ। ਹਾਂਜੀ ਦੋਸਤੋ, ਇਸ ਤਰ੍ਹਾਂ ਨਾ ਕਰਿਆ ਕਰੋ, ਕਿਉਂਕਿ ਇਹ ਖਿਡਾਰੀਆਂ ਲਈ ਚੰਗਾ ਨਹੀਂ ਹੈ। ਤੇ ਤੁਹਾਡਾ ਕੀ ਕਹਿਣਾ ਇਸ ਬਾਰੇ ਕਮੈਂਟਾਂ 'ਚ ਜ਼ਰੂਰ ਦੱਸਣਾ ਜੀ। ਕਮੈਂਟ ਕਰਕੇ ਦੱਸੋ ਕਿ ਇਹ ਚੰਗੀ ਗੱਲ ਹੈ ਜਾਂ ਮਾੜੀ ਗੱਲ ਹੈ।